ਕਰਦੀ ਆ? ਉੱਚੀ ਬੋਲਾਂਗੇ। ਜਿਹੜਾ ਬੋਲੇਗਾ ਉਹੀ ਬਹਾਲ ਹੋ ਕੇ ਜਾਵੇਗਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਬਾਈਬਲ ਸਾਨੂੰ ਕੀ ਕਰਦੀ ਆ? ਬਾਈਬਲ ਸਾਨੂੰ ਕੀ ਕਰਦੀ ਹੈ? ਉੱਚੀ ਬੋਲਾਂਗੇ। ਸੱਤ ਵਾਰੀ ਬੋਲੋ, ਬਾਈਬਲ ਮੈਨੂੰ ਬਹਾਲ ਕਰਦੀ ਹੈ। ਸਭ ਬੋਲੋ, ਉਹੀ ਬਹਾਲ ਹੋਣਗੇ। ਸਭ ਜੋ ਬੋਲਣਗੇ ਉਹ ਬਰਕਤ ਲੈਣਗੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਇਹ ਯਹੋਵਾ ਦੇ ਦਾਸ ਦੇ ਵਾਕਿਆ ਖੋਖਲੇ ਨਹੀਂ ਹੋਣਗੇ। Praise the Lord. ਸੱਤ ਵਾਰ ਬੋਲੋ ਕੋ ਬੋਲੋ, ਯਹੋਵਾਹ ਦੀ ਵਿਵਸਥਾ ਮੈਨੂੰ ਬਹਾਲ ਕਰਦੀ ਆ। ਯਹੋਵਾ ਦੀ ਵਿਵਸਥਾ ਮੈਨੂੰ ਬਹਾਲ ਕਰਦੀ ਆ। ਬਾਈਬਲ ਮੈਨੂੰ ਬਹਾਲ ਕਰਦੀ ਆ। ਬਾਈਬਲ ਮੈਨੂੰ ਬੁੱਧਵਾਨ ਬਣਾਉਂਦੀ ਆ। ਬਾਈਬਲ ਮੈਨੂੰ ਚੱਲਣਾ ਸਿਖਾਉਂਦੀ ਹੈ। ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ। ਤਾਰੀਫ ਕਰਾਂਗੇ ਜ਼ੋਰ ਸੇ ਖੁਦਾ ਦੀ। ਜ਼ਬੂਰ ਨੰਬਰ 19:7 ਵਿੱਚ ਲਿਖਿਆ ਕਿ ਬਾਈਬਲ ਸਾਨੂੰ ਬਹਾਲ ਕਰਦੀ ਆ ਔਰ ਇਹ ਸਾਖੀ ਸੱਚੀ ਆ, ਔਰ ਜਿਹੜਾ ਕੋਈ ਇਸ ਬਾਈਬਲ ਨੂੰ ਪੜ੍ਹਦਾ ਆ ਉਹ ਆਜ਼ਾਦ ਹੋ ਜਾਂਦਾ ਆ, ਉਹ ਬੁੱਧਵਾਨ ਬਣ ਜਾਂਦਾ ਆ, ਉਹ ਬਰਕਤ ਵਾਲਾ ਹੋ ਜਾਂਦਾ ਆ, ਉਹਦੇ ਸਭ ਮੰਦੇ ਹਾਲਾਤ ਜਿਹੜੇ ਆ ਉਹ ਬਦਲ ਜਾਂਦੇ ਆ ਯੀਸ਼ੂ ਮਸੀਹ ਦੇ ਸਾਮਰਥੀ ਨਾਂ ਦੇ ਵਿੱਚ। ਹਾਲੇਲੂਇਆ। ਜਦੋਂ ਮੈਂ ਬਾਈਬਲ ਨਹੀਂ ਸੀ ਪੜ੍ਹਦਾ, ਮੈਂ ਮੂਰਖ ਸੀ। ਬਾਈਬਲ ਪੜ੍ਹਨੀ ਸ਼ੁਰੂ ਕੀਤੀ, ਬਾਈਬਲ ਲਗਾਤਾਰ ਪੜ੍ਹਨੀ ਸ਼ੁਰੂ ਕੀਤੀ ਤੇ ਖੁਦਾ ਨੇ ਮੈਨੂੰ ਅੱਜ ਬੁੱਧਵਾਨ ਬਣਾ ਦਿੱਤਾ। ਹਾਲੇਲੂਇਆ। ਖੁਦਾ ਨੇ ਮੈਨੂੰ ਵਚਨ ਸੁਣਾਉਣ ਵਾਲਾ ਬਣਾ ਦਿੱਤਾ। ਹਾਲੇਲੂਇਆ। ਇਸੇ ਤਰ੍ਹਾਂ ਖੁਦਾ ਵੀ ਤੁਹਾਨੂੰ ਵੀ, ਤੁਹਾਡੇ ਧੀਆਂ ਨੂੰ, ਤੁਹਾਡੇ ਪੁੱਤਰਾਂ ਨੂੰ ਵੀ ਹਰ ਪੱਖ ਵਿੱਚ ਬਾਈਬਲ ਜਿਹੜੀ ਆ ਤੁਹਾਨੂੰ ਬਹਾਲ ਕਰੇਗੀ, ਕਿਉਂਕਿ ਬਾਈਬਲ ਵਿੱਚ ਲਿਖਿਆ ਮਸੀਹ ਨੇ ਸਾਨੂੰ ਆਜ਼ਾਦੀ ਲਈ ਕੀ ਕਰ ਦਿੱਤਾ ਆ? ਹਾਲੇਲੂਇਆ। ਆਜ਼ਾਦੀ ਲਈ ਸਾਨੂੰ ਆਜ਼ਾਦ ਕੀਤਾ। ਬਾਈਬਲ ਵਿੱਚ ਲਿਖਿਆ ਉਹ ਵਚਨ ਭੇਜ ਕੇ ਤੁਹਾਨੂੰ ਔਰ ਮੈਨੂੰ ਕੀ ਕਰਦਾ ਆ? ਚੰਗਿਆ ਕਰਦਾ ਆ। ਹਾਲੇਲੂਇਆ। ਉਹ ਆਪਣਾ ਵਚਨ ਭੇਜ ਕੇ ਸਾਨੂੰ ਚੰਗਿਆ ਕਰਦਾ ਆ। ਔਰ ਬਾਈਬਲ ਵਿੱਚ ਲਿਖਿਆ ਪ੍ਰਭੂ ਕਹਿੰਦਾ ਤੁਸੀਂ ਮੇਰੇ ਵਿੱਚ ਰਹੋ, ਮੇਰੇ ਵਚਨ ਤੁਹਾਡੇ ਵਿੱਚ ਰਹਿਣ, ਜੋ ਕੁਝ ਮੰਗੋ ਚਾਹੋ ਤੁਹਾਡੇ ਵਾਸਤੇ। ਹਾਲੇਲੂਇਆ। ਉਹ ਤੁਹਾਡੇ ਵਾਸਤੇ ਹੋ ਜਾਏਗਾ ਜਦ ਤੁਸੀਂ ਪਵਿੱਤਰ ਬਾਈਬਲ ਨੂੰ ਪੜ੍ਹਨਾ ਸ਼ੁਰੂ ਕਰ ਲਓਗੇ, ਕਿਉਂਕਿ ਬਾਈਬਲ 'ਚ ਲਿਖਿਆ ਵਿਵਸਥਾ ਜਿਹੜੀ ਆ ਸਾਨੂੰ ਕੀ ਕਰ ਦਿੰਦੀ ਹੈ? ਉੱਚੀ ਬੋਲਾਂਗੇ, ਬਹਾਲ ਕਰ ਦਿੰਦੀ ਹੈ। ਹਾਲੇਲੂਇਆ, ਹਾਲੇਲੂਇਆ। ਸਭ ਜਣ ਆਪਣੇ ਹੱਥਾਂ ਨੂੰ ਉਠਾਓ।